ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਇੱਧਰ ਦੇਖੋ ਹਾਲ। ਤੇ ਪਹਿਲਾਂ ਅਧਿਰਾਜ ਵੇਖੋ ਆਪਣੇ ਪਾਪਾ ਨਾਲ ਗੱਲਾਂ ਕਰਦਾ ਪਿਆ ਕਿਵੇਂ ਫੋਨ ਤੇ। ਇਹ ਦੇਖ ਇੱਧਰ, ਇਹ ਵੇਖ ਲਓ।
ਹਾਂ
ਹੁਣ ਫੇਰ ਜਾ ਕੇ ਇਹ ਸਟੈਂਪ ਜੀ ਲੈ ਕੇ ਆਈਏ ਤੇ ਨਾਲ ਆਪਣੇ ਕਾਰਡਬੋਰਡ।
ਲੈ
ਹੁਣ ਪੇਪਰ ਖਤਮ ਹੋ ਗਏ ਨੇ ਤੇ ਕਾਰਡਬੋਰਡ ਲੈ ਕੇ ਆਈ ਬੋਲਦੇ।
ਸੌ ਰੁਪਿਆ ਜਿੱਦ ਨਾਲ ਲਵਾ ਕੇ ਆਈ ਖੜੇ ਪੈਰ ਹੁਣੇ ਹੀ। ਕੱਪੜੇ ਨਹੀਂ ਲਾਏ, ਲੈ ਕੇ ਦੁਬਾਰਾ ਫੇਰ ਵਾਪਸ ਗਈ ਹੈ।
ਇੱਕ ਮੁੰਡੇ ਦਾ ਨੀ ਨਾਂ।
ਹਾਂ, ਕ੍ਰਿਸ਼ਨ ਵਾਲਾ ਇਹ ਲਿਆਈ। ਔਰ ਕੀ ਲਿਆਈ? ਔਰ ਵਿਖਾ।
ਔਰ ਟੇਪ ਵੀ ਲੈ ਕੇ ਆਈ, ਕਲਰ ਲੈ ਕੇ ਆਈ ਫੇਰ।
ਟੇਪ ਲਿਆਈ ਏ, ਔਰ ਖਰੇ ਕੀ ਕੀ ਲਿਆਈ ਹੈ ਤੇ ਤੇ ਵਿਖਾ ਉਹਨਾਂ
ਇੱਧਰ ਦੇਖਿਓ ਕਿਵੇਂ ਖੇਡਦਾ ਪਿਆ।
ਲਿਆ, ਵਿਖਾ ਹੁਣ ਪਾਪਾ ਨੂੰ।
ਇਹ ਫੋਨ ਗਿਆ ਹੁਣ, ਵੇਖੀ ਵੇਖੇਗਾ ਉਧਰ phone.
Vlog vlog ਚ ਆ ਰਹੇ ਹੋ ਤੁਸੀਂ ਫੋਨ ਚੋਂ। ਹਾਂਜੀ, ਤੇ ਹੁਣ ਸ਼ਾਮ ਦਾ ਟਾਈਮ ਏ ਤੇ ਸਾਰੇ ਸੌਂ ਕੇ ਉੱਠ ਗਏ ਨੇ। ਅਧਿਰਾਜ ਵੀ ਸੌਂ ਕੇ ਉੱਠ ਗਿਆ ਤੇ ਹੁਣ ਇਹਨੂੰ ਸਾਫ਼ ਸੁਫ ਕੀਤਾ। ਹੁਣ ਮੰਮੀ ਇਹਨੂੰ ਘੁਮਾਉਣ ਲੈ ਕੇ ਜਾਣਗੇ। ਕੱਪੜੇ ਕੁੱਪੜੇ ਪਾਏ ਨੇ ਇਹਦੇ ਤੇ ਨੰਨੂ ਅਜੇ ਵੀ ਸੁੱਤੀ ਪਈ ਏ। ਅਦੀ, ਓਏ ਆਦੀ, ਇੱਧਰ ਸਤਿ ਸ਼੍ਰੀ ਅਕਾਲ ਬੋਲਿਓ, ਹੈਲੋ ਬੋਲਿਓ।
ਨੰਨੂ ਨੂੰ ਬਿਠਾ। ਵਿਖਾਏ ਜਾਂ ਮੈਨੂੰ ਫੜਾ ਦੇ ਨਾ।
ਹੈਲੋ। ਤੇ ਹੁਣ ਮੰਮੀ ਇਹਨੂੰ ਲੈ ਕੇ ਚੱਲੇ ਨੇ ਨੀਚੇ ਘੁਮਾਉਣ ਵਾਸਤੇ।
ਆ ਘੁੰਮੀਆਂ ਘੁੰਮੀਆਂ ਕਰਨ ਚੱਲੀਏ, ਘੁੰਮੀਆਂ ਘੁੰਮੀਆਂ ਕਰਨ ਚੱਲੀਏ, ਘੁੰਮੇ ਘੁੰਮੇ ਕਰਨ ਚੱਲੀਏ ਆਪਾਂ।
ਰੈਡੀ ਹੋ ਗਏ ਨੇ ਦੋਵੇਂ ਦਾਦੀ ਪੋਤਾ। ਆਦੀ
ਓ ਓ ਓ ਓ ਆ ਮਮਤਾ ਨੂੰ ਆਵਾਜ਼ ਮਾਰੀ, ਐਨ ਥੱਲੇ ਲੈ ਜਾਂਦੀ ਨਾ, ਕਿ ਮੰਮੀ ਕਹਿੰਦੀ ਬਾਹਰ ਕੁਰਸੀ ਡਾਹ, ਫਿਰ ਮੈਂ ਬਹਿ ਗਈ। ਲੈ ਮਮਤਾ ਨੂੰ ਕਹਿ ਲੈ ਚੱਲ, ਮੈਨੂੰ ਚਾਹ ਗਰਮ ਕਰ।
ਠੀਕ ਹੈ, ਮੈਂ ਕਹਿੰਨੀ ਆ ਮਮਤਾ। ਤੇ ਇੱਧਰ ਨੰਨੂ ਸੁੱਤੀ ਪਈ ਹੈ ਅਜੇ।
ਇਹ ਚੱਲ।
ਤੇ ਹੁਣ ਮੈਂ ਜਿਹੜਾ ਚਾਹ ਪੀਣੀ ਹੈ ਫਿਰ ਤੇ ਕੱਪੜੇ ਧੋਣ ਜਾਣਾ ਕੋਠੇ ਤੇ।
ਮਮਤਾ ਨੂੰ ਆਵਾਜ਼ ਮਾਰ।
ਇੱਕ ਮੈਂ ਫੋਨ ਫਿਲ ਕਰਨਾ ਸਵੇਰ ਦਾ, ਬਸ ਉਹ ਫੋਨ ਦੇ ਪਿੱਛੇ ਹੀ ਪਈ ਆ, ਕਰਦੀ ਐ ਨਹੀਂ। ਮਮਤਾ ਆ ਜਾ, ਉਹਨੂੰ ਲੈ ਜਾ। ਤੇ ਹੁਣ ਚਾਹ ਪੀ ਕੇ ਫਿਰ ਅਸੀਂ ਜਾਣਾ ਕੋਠੇ ਤੇ ਕੱਪੜੇ ਧੋਣ ਵਾਸਤੇ।
ਗੰਦਾ ਨਾ ਦਾਦੀ ਨਾਲ ਘੁੰਮੀਆਂ, ਗੰਦਾ ਨਾ ਦਾਦੀ ਨਾਲ। ਆਖੋ ਆਖੋ, ਹਾਂਜੀ ਹਾਂਜੀ। ਮਮਤਾ ਦਾ ਫੋਨ ਉਹ ਵੇਖੀ, ਉਹ ਵੇ, ਉਹ ਮਮਤਾ ਭੂਆ ਤੈਨੂੰ ਲੈਣ ਆਂਦੀ ਪਈ ਏ। ਆਖੋ, ਉਹ ਮਮਤਾ ਭੂਆ ਤੈਨ ਜਾਂਦੀ ਏ ਘੁੰਮੀਆਂ ਕਰਨ।
ਤੇ ਇੱਧਰ ਲੈਣ ਆ ਗਈ ਮਮਤਾ ਕਾਕੇ ਨੂੰ।
ਉਹ ਵੇਖੀ ਉਧਰ, ਉਧਰ ਵੇਖੀ, ਮਮਤਾ ਭੂਆ ਲੈਣ ਆ ਗਈ।
ਹੁਣ ਇਹਨੇ ਸ਼ਾਮ ਤੱਕ ਰਹਿਣਾ ਉੱਥੇ।
ਚੱਲ ਮਮਤਾ ਭੂਆ ਲੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਜਾ, ਚਲੋ ਜੀ। ਚੱਲ ਮਮਤਾ, ਬਾਹਰ ਕੁਰਸੀਆਂ ਕਰੀ, ਮੈਂ ਆਵਾਂਗੀ। ਤੇਰੀ ਮੰਮੀ ਨੂੰ ਕਹਿ ਬਾਹਰ ਚਾਹ ਪੀ ਕੇ ਆਈ। ਅੱਛਾ।
ਬਾਏ।
ਬਾਏ ਕਰ ਦੋ, ਬਾਏ ਬਾਏ।
ਚਲੇ ਗਿਆ। ਉਹਨਾਂ ਕੋਲ ਐਨ ਵਧੀਆ ਖੇਡਦਾ ਰਹਿੰਦਾ, ਉਹ ਖਿਡਾਉਂਦੀਆਂ ਰਹਿੰਦੀਆਂ ਨੇ, ਲੈ ਜਾਂਦੀਆਂ ਨੇ ਸ਼ਾਮ ਨੂੰ। ਤੇ ਨਾਲੇ ਬੱਚਾ ਥੋੜਾ ਜਿਹਾ ਬਾਹਰ ਘੁੰਮਦਾ ਖੁੱਲੀ ਹਵਾ ਦੇ ਵਿੱਚ। ਸਾਰਾ ਦਿਨ ਅੰਦਰ ਰੱਖੀ ਰੱਖੋ ਤੇ ਫਿਰ ਵੀ ਸਹੀ ਨਹੀਂ ਹੈ। ਹੁਣ ਲੈ ਗਈ ਹੈ। ਤੇ ਮੌਸਮ ਠੀਕ ਹੈ, ਵਧੀਆ, ਨਾ ਗਰਮ ਹੈ ਤੇ ਨਾ ਠੰਡਾ ਹੈ। ਤੇ ਹੁਣ ਮੈਂ ਚਾਹ ਰੱਖਾਂ, ਹੁਣ ਨਹੀਂ ਪੀਣਾ, ਪਾਣੀ ਪੀ ਲਈਏ ਪਹਿਲਾਂ।
ਇਹ ਨੰਨੂ ਉੱਥੋਂ ਲੈ ਕੇ ਆਈ ਗੱਲ।
ਕੀ? ਹਾਂ, ਮੇਲੇ ਤੋਂ।
ਜਾਂ ਕੱਚੀਆਂ ਨਹੀਂ, ਇਹ ਜਿਹੜੀਆਂ ਡਿਫੈਕਟ ਮਾਲ ਹੋ ਜਾਂਦਾ ਹੈ ਨਾ, ਉਹ ਦਸ ਦਸ ਰੁਪਏ ਦਾ ਵੇਚ ਦਿੰਦੇ।
ਹੂੰ
ਦਸ ਰੁਪਏ ਦੀ।
ਵੀਹ ਰੁਪਏ ਦੀ ਲੈ ਕੇ ਆਈ ਸੀ ਇਹਨੂੰ ਪਲਸ਼ ਨੰਨੂ। ਕਿੰਨਾ ਸਮਾਨ ਲਿਆ ਸੀ ਇਹਨੇ, ਚੱਕ ਚੱਕ ਕੇ ਰੱਖੀ ਜਾਂਦੀ ਸੀ ਟੋਕਰੀਆਂ ਦੇ ਵਿੱਚ। ਇਹ ਵੇਖੋ ਇੱਧਰ ਨੇਲ ਪੇਂਟ ਲਾਉਣ ਲੱਗੇ ਮੰਮੀ।
ਮੈਂ ਕਦੇ ਲਾਈ ਨਹੀਂ, ਅੱਜ ਹੀ ਮੇਰਾ ਦਿਲ ਕਰ ਗਿਆ, ਮੈਂ ਕਿਹਾ ਲਾ ਲਵਾਂ, ਨੰਨੂ ਲਾਂਦੀ ਨਹੀਂ।
ਹਾਂ, ਨੰਨੂ ਨੇ ਤੇ ਇੱਕ ਇੱਕ ਉਂਗਲੀ ਤੇ ਅਲੱਗ ਅਲੱਗ ਲਾਈ ਹੁੰਦੀ ਏ, ਹਨਾ?
ਆਹੋ।
ਤੇਰੇ ਭਾਜੀ ਵੇਖ ਕੇ ਹੱਸਦੇ ਪਏ ਸੀ।
ਇਹ ਲਾਈ ਸੁਬੀ ਦਾ ਐਸਾ।
ਹਾਂਜੀ, ਤੇ ਹੁਣ ਮੈਂ ਛੱਤ ਤੇ ਆਈ ਹੋਈ ਆ ਕੱਪੜੇ ਵਗੈਰਾ ਧੋਣ ਦੇ ਲਈ। ਇਹ ਕੱਪੜੇ ਧੋਣੇ ਨੇ ਹੁਣ ਤੇ ਉਧਰ ਪਾਣੀ ਛੱਡਿਆ ਹੋਇਆ ਤੇ ਸ਼ਬਰੀਤ ਨੀਚੇ ਕੰਮ ਕਰ ਰਹੀ, ਉਹ ਭਾਂਡੇ ਧੋਂਦੀ ਵੀ। ਮੰਮੀ ਉਹਨੂੰ ਆਪਣੇ ਅਧਿਰਾਜ ਨੂੰ ਲੈ ਕੇ ਗਏ ਹੋਏ ਨੇ ਤੇ ਨੰਨੂ ਸੁੱਤੀ ਏ। ਤੇ ਇੱਧਰ ਪੌਦਿਆਂ ਦਾ ਹਾਲ ਚਾਲ ਤੁਸੀਂ ਵੇਖ ਸਕਦੇ ਹੋ, ਸੁੱਕੇ ਪਏ ਨੇ। ਤੇ ਹੁਣ ਨਾਲ ਨਾਲ ਮੈਂ ਇਹਨਾਂ ਨੂੰ ਪਾਣੀ ਦੇਵਾਂਗੀ। ਇਹਨਾਂ ਨੂੰ ਨਾ ਬਸ ਨੰਨੂ ਦੇ ਪਾਪਾ ਨੂੰ ਸ਼ੌਂਕ ਏ ਬਸ, ਇੱਕ ਵਾਰ ਜਦੋਂ ਜਿਹੜੀ ਚੀਜ਼ ਦੇ ਪਿੱਛੇ ਪੈ ਜਾਣਾ ਪੈ ਜਾਣਾ, ਜਦੋਂ ਬਸ ਉਹਦਾ ਤੋਂ ਥੋੜਾ ਜਿਹਾ ਮਨ ਜਿਹਾ ਹੋ ਗਿਆ, ਬਸ ਫੇਰ ਨਹੀਂ ਉਹਦੀ ਕੇਅਰ ਕਰਨੀ ਹੈਗੀ। ਤੇ ਆ ਵੇਖ ਲਓ, ਹੁਣ ਪੌਦੇ ਸੁੱਕੇ ਪਏ ਨੇ, ਹੁਣ ਇਹਨਾਂ ਨੂੰ ਪੁੱਛਦੇ ਵੀ ਨਹੀਂ ਹੈਗੇ, ਆ ਕੇ ਵੇਖਦੇ ਨਹੀਂ ਹੈਗੇ। ਤੇ ਹੁਣ ਮੈਂ ਇਹਨਾਂ ਨੂੰ ਪਾਣੀ ਦੇਵਾਂਗੀ। ਵੈਸੇ ਤਾਂ ਦਿੰਦੇ ਰਹਿੰਦੇ ਨੇ ਘਰ ਚੋਂ, ਕਦੇ ਸ਼ੁਭਰੀਤ ਦੇ ਦਿੰਦੀ, ਕਦੇ ਡੈਡੀ ਦੇ ਦਿੰਦੇ ਨੇ ਪਾਣੀ ਇਹਨਾਂ ਨੂੰ, ਹਨਾ, ਰੱਖ ਦਿੰਦੇ ਨੇ। ਤੇ ਇਹ ਮੇਰਾ ਤੰਦੂਰ, ਓਏ ਹੋਏ ਹੋਏ ਹੋਏ, ਹੁਣ ਨਹੀਂ ਵੈਸੇ ਮਨ ਕਰਦਾ ਹੈ ਇਹਦੀ ਮਿੱਟੀ ਖਾਣ ਦਾ। ਤੇ ਗੱਲ ਏਦਾਂ ਵੀ ਅਸੀਂ ਪਿਛਲੀ ਵਾਰੀ ਗਏ ਸੀ ਮੇਲੇ ਤੇ, ਉਹ ਵੀ ਵਲੋਗ ਤੁਸੀਂ ਵੇਖ ਲਿਆ ਹੋਣਾ, ਪਰ ਉਹ ਮੇਲੇ ਦੇ ਵਿੱਚ ਨਾ ਇੰਨਾ ਅਸੀਂ ਇੰਜੋਏ ਨਹੀਂ ਕਰ ਪਾਏ ਹੈਗੇ, ਕਿਉਂਕਿ ਸ਼ਬਰੀਤ ਦੀ ਤਬੀਅਤ ਥੋੜੀ ਖਰਾਬ ਹੋ ਗਈ ਸੀ, ਤਾਂ ਕਰਕੇ ਅਸੀਂ ਉਸੇ ਪੈਰੀ ਵਾਪਸ ਆ ਗਏ। ਸਿਰਫ ਨੰਨੂ ਨੇ ਥੋੜਾ ਬਹੁਤਾ ਸਮਾਨ ਲਿਆ ਸੀ। ਤੇ ਸਭ ਤੋਂ ਮੇਨ ਚੀਜ਼ ਨਾ ਉੱਥੇ ਮਤਲਬ ਉਹਦਾ ਦੁਬਈ ਦਾ ਸਾਰਾ ਉਹ ਬਣਿਆ ਹੋਇਆ ਸੀ, ਹਨਾ, ਆਪਾਂ ਕਹਿ ਦਿੰਦੇ ਆ ਵੀ ਇੱਕ ਦੁਬਈ ਦਾ ਕੋਈ ਪਾਰਟ ਵਗੈਰਾ ਉਹਨਾਂ ਨੇ ਬਣਾਇਆ ਹੋਇਆ ਸੀ ਉੱਥੇ, ਜਗ੍ਹਾ ਦਾ, ਪਲੇਸ ਦਾ, ਵੀ ਉਹ ਨਹੀਂ ਵੇਖ ਪਾਏ ਹੈਗੇ। ਮੈਨੂੰ ਉਹਦਾ ਬੜਾ ਪਛਤਾਵਾ ਹੈ। ਤੇ ਮੇਲੇ ਜਿਹੜੇ ਨੇ ਮੈਨੂੰ ਸਭ ਤੋਂ ਜ਼ਿਆਦਾ ਪਸੰਦ ਨੇ, ਇੰਨਾ ਪਸੰਦ ਹੈ ਨਾ ਮੈਨੂੰ ਮੇਲਾ ਬਹੁਤ ਜ਼ਿਆਦਾ। ਤੇ ਉਹਦੇ ਵਿੱਚ ਇੰਨਾ ਮਜ਼ਾ ਲੈ ਨਹੀਂ ਪਾਏ ਹੈਗੇ ਅਸੀਂ, ਇੰਜੋਏ ਨਹੀਂ ਕੀਤਾ। ਤੇ ਹੁਣ ਮੈਂ ਮੰਮੀ ਨੂੰ ਮਨਾਇਆ ਵੀ ਅਸੀਂ ਦੁਬਾਰਾ ਜਾਈਏ ਮੇਲੇ ਤੇ।
ਤੇ ਫਾਈਨਲੀ ਮੰਮੀ ਮੰਨ ਗਏ ਨੇ, ਕਹਿੰਦੇ ਤੁਸੀਂ ਸ਼ਨੀਵਾਰ ਜਾਂ ਐਤਵਾਰ ਜਾਇਓ। ਤੇ ਹੁਣ ਅਸੀਂ ਦੁਬਾਰਾ ਜਾਣਾ ਮੇਲੇ ਤੇ। ਮੈਨੂੰ ਤੇ ਇਸ ਚੀਜ਼ ਦੀ ਬੜੀ ਐਕਸਾਈਟਮੈਂਟ ਹੈ। ਤੇ ਹੁਣ ਫਿਰ ਇੱਧਰ ਉਸ ਤੋਂ ਬਾਅਦ 'ਚ ਦੀਵਾਲੀ ਦੀਆਂ ਦਵਾਈਆਂ ਅਸੀਂ ਸਫਾਈਆਂ ਦੀ ਵਾਰੀ ਆਂਦੀ, ਉਹਦੇ ਅਸੀਂ ਨੀਚੇ ਦੇ ਸਾਰੋ ਸਾਰੇ ਬੈੱਡ ਬੁੱਡ ਕਰ ਲਏ ਨੇ। ਹੁਣ ਅਸੀਂ ਇਹ ਉੱਪਰ ਸਾਰੇ ਕਮਰੇ ਸੈੱਟ ਕਰਨੇ ਨੇ। ਇਹਨਾਂ ਦੇ ਵਿੱਚ ਦੋਨਾਂ 'ਚ ਬਹੁਤ ਜ਼ਿਆਦਾ ਗੰਦ ਪਿਆ ਹੋਇਆ, ਬਹੁਤ ਜ਼ਿਆਦਾ, ਤੇ ਸਮਾਨ ਕਾਫੀ ਪਿਆ ਜਿਹੜਾ ਅਸੀਂ ਕਹਿੰਦੇ ਆ ਵੀ ਕਬਾੜ ਜਿਹੜਾ ਅਸੀਂ ਨਹੀਂ ਵਰਤਦੇ ਵੀ ਉਹ ਚੁੱਕ ਕੇ ਅਸੀਂ ਬਾਹਰ ਵੇਚ ਦਾਂਗੇ ਜਾਂ ਸਿੱਟ ਦਾਂਗੇ, ਹਨਾ, ਉਹ ਕੰਮ ਕਰਨਾ। ਪਰ ਉਹ ਜਦੋਂ ਡੈਡੀ ਘਰ ਹੋਣਗੇ ਉਦੋਂ ਕਰਾਂਗੇ। ਫਿਲਹਾਲ ਡੈਡੀ ਗਏ ਹੋਏ ਨੇ ਕੰਮ ਤੇ। ਤੇ ਇੱਕ ਦੋ ਦਿਨ ਦੇ ਵਿੱਚ ਵੇਖਦੇ ਆ ਉੱਪਰਲਾ ਸਾਰਾ ਸਹੀ ਕਰਕੇ ਫਿਰ ਨੀਚੇ ਬਾਕੀ ਸਫਾਈਆਂ ਜਿਹੜੀਆਂ ਰਹਿ ਗਈਆਂ ਉਹ ਕਰਾਂਗੇ। ਤੇ ਹੁਣ ਗੱਲਾਂ ਗੱਲਾਂ ਦੇ ਵਿੱਚ ਐ ਨਾ ਹੋਵੇ ਵੀ ਮੇਰਾ ਜਿਹੜਾ ਪਾਣੀ ਹੈ ਨਾ ਹਾਈ ਹੋ ਜਾਵੇ, ਹਾਈ ਹੋ ਗਿਆ, ਜ਼ਿਆਦਾ ਜ਼ਿਆਦਾ ਭਰ ਗਿਆ, ਜਦ ਕਿ ਮੈਨੂੰ ਇੰਨਾ ਚਾਹੀਦਾ ਨਹੀਂ। ਤੇ ਫਟਾਫਟ ਮੈਂ ਬੰਦ ਕਰਾਂ ਟੂਟੀ। ਟੂਟੀ ਬੰਦ ਹੋ ਜਾ ਸਿਮ ਸਿਮ। ਚਲੋ ਟੂਟੀ ਕਰਤੀ ਬੰਦ। ਤੇ ਹੁਣ ਮੈਂ ਸਰਫ ਪਾ ਕੇ ਇਹਦੇ ਵਿੱਚ ਕੱਪੜੇ ਪਾਵਾਂ, ਬਾਕੀ ਗੱਲਾਂ ਫੇਰ ਕਰਨੇ ਆ। ਤੇ ਪਾਣੀ ਭਰ ਚੁੱਕਿਆ ਵੈ, ਹੁਣ ਇਹ 'ਚੋਂ ਇਹ ਕੱਢ ਕੇ ਮੈਂ ਪੈਪ ਤੇ ਪੌਦਿਆਂ ਨੂੰ ਪਾਣੀ ਦੇਣੀ ਆ। ਸਰਫ ਵਾਲਾ ਡੱਬਾ ਨਾ ਕਿਤੇ ਉਹ ਹੋ ਜੇ। ਤੇ ਇਹ ਬੂਟੇ ਨੂੰ ਮਿਰਚਾਂ ਲੱਗੀਆਂ ਹੋਈਆਂ, ਅਸੀਂ ਮਿਰਚਾਂ ਦੀਆਂ ਖਾਧੀਆਂ ਵੀ ਨੇ ਸਬਜ਼ੀ 'ਚ ਪਾ ਕੇ, ਬਹੁਤ ਤਿੱਖੀਆਂ ਨੇ। ਇੱਕ ਇਹ ਲੱਗੀ ਵੀ ਹੈ ਛੋਟੀ ਜਿਹੀ ਮਿਰਚ, ਬਾਕੀ ਦੇ ਤੋੜ ਕੇ ਨੀਚੇ ਲੈ ਗਏ ਸੀ। ਇੱਕ ਇਹ ਅਜਵੈਣ ਦਾ ਪੌਦਾ ਵੈ, ਇਹ ਪਤਾ ਨਹੀਂ ਕਾਹਦਾ ਵੈ। ਇੱਕ ਉਹ ਤੇ ਫੁੱਲ ਹੋਇਆ ਸੀ ਬਹੁਤ ਸੋਹਣਾ। ਗੁਲਾਬ ਦਾ ਫੁੱਲ ਖਿੜਿਆ ਹੋਇਆ, ਦੇਖੋ ਕਿੰਨਾ ਸੋਹਣਾ ਲੱਗਦਾ। ਇਹ ਪਤਾ ਨਹੀਂ ਨੰਨੂ ਨੇ ਕੀ ਪਲੇਟ ਜਿਹੀ ਰੱਖੀ ਹੋਈ ਹੈ ਵਿੱਚ। ਇਹ ਵੇਖੋ ਕਿੰਨਾ ਅਜੀਬ ਪੌਦਾ ਹੈ ਨਾ, ਆਊਟਲਾਈਨਿੰਗ ਵੇਖ ਲਓ ਪੌਦੇ ਦੀ, ਪੱਤਿਆਂ ਦੀ। ਤੇ ਇਹ ਫਿਰ ਗੁਲਾਬ ਦਾ ਆ ਗਿਆ। ਇਹ ਪਤਾ ਨਹੀਂ ਕਾਹਦਾ ਪੌਦਾ ਹੈ।
ਇਹ ਲੈਮਨ ਗ੍ਰਾਸ ਕਦੇ ਅਸੀਂ ਵਰਤੀ ਨਹੀਂ ਹੈਗੀ, ਬਣਾਵਾਂਗੇ ਕਿਸੇ ਦਿਨ ਇਹਦੀ ਚਾਹ। ਕਹਿੰਦੇ ਚਾਹ ਚ ਪਾ ਕੇ ਪੀਵੀਦਾ। ਹੂੰ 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 ਇਹ ਮੈਨੂੰ ਲੱਗਦਾ ਰਾਤ ਦੀ ਰਾਣੀ ਹੈ ਸ਼ਾਇਦ, ਪੱਕਾ ਨਹੀਂ ਕੁਛ ਕਹਿ ਸਕਦੇ। ਇਹ ਪਤਾ ਨਹੀਂ ਕਿਹੜਾ ਪੌਦਾ ਜਲ ਗਿਆ ਵਾ। ਇਹ ਦੇਖੋ ਕਿੰਨਾ ਸੋਹਣਾ ਫੁੱਲ ਲੱਗਿਆ ਹੋਇਆ। ਇਹ ਐਲੋਵੇਰਾ ਵੀ ਖਰਾਬ ਹੋ ਗਿਆ ਯਾਰ। ਇਹ ਦੇਖੋ ਕਿੰਨੇ ਸੋਹਣੇ ਫੁੱਲ ਨੇ, ਵਾਓ। ਹਾਂਜੀ, ਤੇ ਹੁਣ ਪੌਣੇ ਅੱਠ ਵਜੇ ਮੈਂ ਆਏ ਆ ਅਸੀਂ ਉੱਤੋਂ ਕੱਪੜੇ ਧੋ ਕੇ, ਤੇ ਇੱਧਰ ਕਾਕਾ ਜਿਹੜਾ ਦੁੱਧੂ ਪੀਂਦਾ ਪਿਆ ਸੀ। ਪੀਤਾ ਇਹਨੇ ਦੁੱਧ ਕਿ ਨਹੀਂ?
ਮਾੜਾ ਜਿਹਾ ਪੀਤਾ, ਪੀਂਦਾ ਹੀ ਨਹੀਂ।
ਤੇ ਇੱਧਰ ਨੰਨੂ ਤੂੰ ਕੀ ਮੰਗਣਾ ਪਿਆ?
ਮੈਂ ਨੇਲ ਕਟਰ।
ਦਿਖਾਈ ਨੇਲਸ, ਨੇਲਸ ਦਿਖਾ ਆਪਣੇ।
ਨਹੀਂ।
ਨੇਲ ਪੇਂਟ ਵੇਖੋ ਅਲੱਗ-ਅਲੱਗ।
ਹੈ ਨਾ, ਲਾਈਟ ਨਾ ਥੱਲੇ ਜਦੋਂ ਮਸ਼ੀਨ ਚੱਲਦੀ, ਲਾਈਟ ਵੱਧ ਘੱਟ ਹੁੰਦੀ।
ਤੇ ਹਾਂ, ਲਾਈਟ ਪਰ ਬੰਦ ਬੰਦ ਕੀਤੀਆਂ ਸੀ ਨਾ ਸਾਰੀਆਂ ਪਹਿਲਾਂ, ਬਾਅਦ ਚ ਚਲਾਈਆਂ ਨੇ।
ਐ ਵੇਖੋ।
ਥੱਲੇ।
ਹੂੰ ਤੇ ਸਾਡਾ ਜਿਹੜਾ ਮੀਟਰ ਹੈ ਨਾ, ਉਹ ਖਰਾਬ ਹੋ ਗਿਆ, ਉਹ ਚੰਗੀ ਤਰ੍ਹਾਂ ਸਪਲਾਈ ਨਹੀਂ ਕਰਦਾ ਹੈਗਾ, ਤਾਂ ਕਰਕੇ ਮਸ਼ੀਨ ਲਗਾਈ ਸੀ ਡਰਦੇ ਡਰਦਿਆਂ ਨੇ, ਤੇ ਲਾਈਟ ਵੱਧ ਘੱਟ ਆਉਂਦੀ ਸੀ। ਪਰ ਚਲੋ ਧੋ ਲਏ ਔਖੇ ਸੌਖੇ ਕੱਪੜੇ।
ਜੇ ਹੱਥਾਂ ਨਾਲ ਧੋ ਲੈਂਦੇ ਜੇ।
ਤੇ ਮੰਨੀ ਤੜਕੇ ਵਾਲੇ ਚੌਲ ਕਹਿੰਦਾ ਮੈਂ ਮੰਮੀ ਬਣਾਉਣ ਨੂੰ।
ਬਣਾ ਦੋ।
ਹੈਂ?
ਬਣਾ ਲਓ ਗਲਾਸ ਦੋ।
ਮੈਗੀ ਮਸਾਲਾ ਮੰਗਾ ਲਓ।
ਮੇਰੇ ਕੋਲ ਤੇ ਮੈਂ
ਮਾਰੇ ਨਵਾਂ
ਹਾਂਜੀ, ਤੇ ਇਹ ਮੇਰਾ ਫੋਨ ਆਇਆ ਹੁਣ ਠੀਕ ਹੋ ਕੇ। ਖਰਾਬ ਹੋ ਗਿਆ ਸੀ ਇਹ ਵਾਲਾ, ਕਿੰਨੀ ਵਾਰ ਖਰਾਬ ਹੋ ਚੁੱਕਿਆ ਹੈ, ਪਰ ਢੀਠ ਹੈ ਪੂਰਾ।
ਦਿਖਾਇਆ ਮਾਮਾ ਉਹੀ ਵਾਲਾ ਹੈ।
ਤੇ ਹਾਂ, ਉਹੀ ਵਾਲਾ ਏ। ਤੈਨੂੰ ਕੀ ਲੱਗਿਆ?
ਤੈਨੂੰ ਥੋੜਾ
ਤੇ ਇਹ ਰਿਹਾ ਫੋਨ।
ਨਵਾਂ ਲੈ ਆਂਦੇ।
ਖਿੱਚੀ ਖਿੱਚੀ ਇਹਨੂੰ। ਕੱਲ ਵੈਸੇ ਡੈਡੀ ਲੈ ਕੇ ਆਏ ਸੀ ਇਹਨੂੰ ਠੀਕ ਕਰਵਾ ਕੇ, ਪਰ ਇਹਦੀ ਸਿਮ ਵਿੱਚ ਪਾਈ ਨਹੀਂ ਸੀ ਹੈਗੀ, ਉਹਨਾਂ ਨੇ ਸਿਮ ਉੱਥੇ ਹੀ ਰੱਖ ਲਈ ਸੀ।
ਆਏ ਓਏ,
ਪਾਈ ਤੇ ਹਜੇ ਵੀ ਨਹੀਂ ਡੈਡੀ।
ਆਤੀ ਹੈ।
ਅੱਛਾ ਅੱਛਾ, ਚੱਲ ਵੀ ਪਾਤੀ ਪਾਤੀ ਬਈ ਸਿਮ।
ਸਿੰਗਲ ਯਾਰ ਉਹ ਆਵਾ।
ਐ ਲੋ। ਤੇ ਮੰਮੀ ਕਹਿੰਦੇ ਸੀ ਵਿਖਾਣ ਨੂੰ, ਇਹ ਫੜਿਓ।
ਇਹ ਵੇਖੋ ਕੀ ਹੈ ਕਾਲਾ ਜਿਹਾ।
ਤੇ ਇੱਧਰ ਹੈ ਕਾਕਾ ਹੁਣ ਖੇਡਦਾ ਪਿਆ ਵਾ, ਉਹ ਘੋੜਿਆਂ ਦੇ
ਲੈ।
ਕੀ ਹੈ?
ਨਾਲ ਖੇਡਦਾ ਐ ਅਧਿਰਾਜ।
ਲੈ ਵਾਲਾ ਜਾਂ ਆਪਣੇ ਕੀ ਬਟਨ ਹੈ, ਬਟਨ।
ਐ ਲੋ ਡੈਡੀ, ਇੱਧਰ ਆ ਜਾਓ,
ਦੇਖਾ ਸਟਾਰਸ ਤੇ ਇਹ ਛੋਟਾ
ਉਹ ਪੈਨ ਪੈਨ ਪੈਨ।
ਇੱਥੇ ਆ ਜਾਓ।
ਜਿਹਾ ਕਲਰ।
ਇਹ ਲੈਣ ਦੇ ਲੱਗਦਾ ਜਿਵੇਂ ਨਵਾਂ ਹੈ।
ਤੇ ਇੱਕ ਮੰਮਾ ਛੋਟਾ ਜਿਹਾ ਕਲਰ।
ਹੂੰ
ਹਾਂ, ਓਏ ਤੁਹਾਡੀ ਮਾਂ ਨੂੰ।
ਕਵਰ ਪਵਾ ਲਓ ਹੁਣ।
ਓਏ ਸਦਕੇ ਜਾਵਾਂ ਮੇਰਾ ਪੁੱਤਰ।
ਕਵਰ ਤੇ ਗਾਰਡ ਪਵਾਵਾਂਗੀ ਸ਼ਨੀਵਾਰ ਸਵੇਰੇ।
ਓਏ ਪਿੱਛੇ ਹੁਣ ਪਿੱਛੇ ਬੜਾ ਵੇਖਦਾ ਪਿਆ।
ਦਾਦੂ ਦੇ ਦੋ।
ਤੇ ਇਹ ਨਾ
ਓ ਖਲੋ ਖਲੋ ਖਲੋ। ਉਹ ਪਿੱਛੇ ਬੜਾ ਵੇਖਦਾ ਪਿਆ
ਨਾ ਦੁੱਧ ਪਿਆ।
ਖਰਾਬ ਹੋ ਗਿਆ ਸੀ ਪਹਿਲਾਂ।
ਪਿੱਛੇ ਮੁੜ ਮੁੜ ਵੇਖਦਾ ਪਿਆ। ਲੈ ਫੜ।
ਮੈਂ ਕਿਹਾ ਇਹਦੀ ਟੱਚ ਵੀ ਟੁੱਟੀ ਹੋਈ ਸੀ ਤੇ
ਨਹੀਂ ਪੁੱਤ, ਤੈਨੂੰ ਹੀ ਕਰਦੇ
ਉਹ ਤੈਨੂੰ ਕਰਿਆ ਪੁੱਤ, ਪਾਣੀ ਪੀਣਾ ਹੋਵੇ ਮੁੜੋ ਵੇਖਦਾ ਪਿਆ ਨਾ, ਉਧਰ ਵੇਖ
ਹੁਣ ਨਵੀਂ ਪਵਾਈਏ।
ਤੈਨੂੰ ਪਿਆਰ ਕਰਦੇ ਤਾਂ ਹੀ ਤੈਨੂੰ ਚੀਜ਼ਾਂ ਲਿਆ ਕੇ ਦਿੰਦੇ ਆ।
ਕਾਕਾ। ਅਬੇ ਨਹੀਂ, ਇੱਧਰ ਵੇਖ, ਇੱਧਰ ਵੇਖ ਮੇਰਾ ਕਾਕਾ, ਦੀਦੀ ਵੱਲ ਵੇਖ, ਦੀਦੀ ਵੱਲ।
ਐ ਵੇਖ, ਇੱਧਰ ਨੰਨੂ ਲੜ ਪਈ ਏ।
ਦੀਦੀ ਵੱਲ ਵੇਖਦਾ ਹੈ।
ਆ ਦੀਦੀ ਵੱਲ ਵੇਖ, ਦੀਦੀ ਵੱਲ, ਹਾਂ ਦੀਦੀ ਵੱਲ ਵੇਖ, ਦੀਦੀ ਵੱਲ ਹੈ ਦੀਦੀ ਸੋਹਣੀ।
ਕਰ ਦੀਦੀ ਨਾਲ ਗੱਲਾਂ, ਕਰ ਦੀਦੀ ਨਾਲ ਗੱਲਾਂ, ਕਰ ਦੀਦੀ ਨਾਲ ਗੱਲਾਂ, ਕਰੀ ਦੀਦੀ ਨਾਲ ਗੱਲਾਂ। ਕਾਕੇ, ਤੈਨੂੰ ਕੋਈ ਚੀਜ਼ਾਂ ਨਹੀਂ ਲੈ ਕੇ ਦੇਣੀਆਂ। ਅਸੀਂ ਤੇ ਆਖ ਕੇ ਅਸੀਂ ਤੇ ਨਾ ਆਪਣੇ ਪੁੱਤਰ ਨੂੰ, ਵੱਡੇ ਨੂੰ ਹੀ ਚੀਜ਼ਾਂ ਲੈ ਮੇਰੇ।
ਇਹ ਪੁੱਤਰ ਨੂੰ ਦੇਣੀਆਂ ਚੀਜ਼ਾਂ ਚੀਜ਼ਾਂ।
ਓਏ, ਮੇਰੀ ਚੀਜ਼ਾਂ ਨੂੰ ਕਿਉਂ ਸੱਟ ਰਿਹਾ ਤੂੰ?
ਹਾਂ, ਉਹ ਨਾ ਛੇੜ, ਉਹ ਕਵਰ ਚੁੱਕ ਲੈ, ਵਿੱਚ ਪਾ ਕੇ ਰੱਖ ਲਓ।
ਉਹ ਵੇਖੋ, ਸੱਟ ਨਾ।
ਵੇਖੀ, ਉਹ ਉਹ ਵੇਖ ਲੋ, ਹੁਣ ਸਾਰੀਆਂ ਚੀਜ਼ਾਂ ਨਾ ਨੰਨੂ ਦੀਆਂ, ਆ ਨੰਨੂ ਦੀਆਂ ਚੀਜ਼ਾਂ ਸਾਰੀਆਂ ਹੁਣ ਖਿਲਾਰੇ ਪਾਏ ਕਰੇਗਾ।
ਹੁਣ ਕਹਿ।
ਨੰਨੂ ਰੱਖੀ।
ਅਜੇ ਨਹੀਂ
ਯਾਰ ਮਮਾ, ਐ
ਹੈਂ?
ਛੇੜਦਾ ਮੰਮੀ।
ਨਹੀਂ, ਐ ਨਹੀਂ, ਐ ਨਹੀਂ।
ਉਹ ਨਹੀਂ ਛੇੜਦਾ, ਰਹਿਣ ਦੇ ਵਿੱਚ ਹੀ।
ਨਾ
ਨਹੀਂ, ਕਿਉਂਕਿ ਆ ਨਾ ਖੁੱਲੇ ਪਏ ਨੇ।
ਹਾਂ,
ਲੱਗਾ ਸੀ।
ਛੇੜਦਾ ਪਿਆ ਸੀ।
ਛੇੜਦਾ ਚੀਜ਼ਾਂ ਨੰਨੂ ਚੀਜ਼ਾਂ ਖੇਦਾ ਪਿਆ, ਉਧਰ ਵੇ, ਉਹ ਲੱਗਾ ਟੋਕਰੀ ਖਿਲਾਰਨ।
ਹਾਂ, ਨੰਨੂ ਦੀਆਂ ਚੀਜ਼ਾਂ ਛੇੜਦਾ ਪਿਆ।
ਹੁਣ ਮੈਂ ਇੱਕ ਰਬੜ ਲੱਭ ਲੈਂਦੀ।
ਹਾਏ ਹਾਏ, ਮੈਂ ਕਹਿੰਦਾ ਇੰਜ ਹੋ ਗਈ ਨਾ, ਤੁਸੀਂ ਉਹਨੂੰ ਪਿਆਰ ਕਰਦੇ, ਪਾਣੀ ਉਹਨੇ ਪਿਆਇਆ, ਮੈਨੂੰ ਨਹੀਂ ਪਿਆਇਆ।
ਹਮ,
ਐਡੀ ਸ਼ੈਤਾਨ ਹੈ, ਐਡੀ ਸ਼ੈਤਾਨ। ਮੈਂ ਕਹਿੰਦਾ ਇਹ ਜਲਸ ਜਾਂਦੀ ਹੀ ਨਹੀਂ ਅੰਦਰ ਇਹਦੇ।
ਨਾ ਫੇਰ ਵੀ ਘਟ ਗਈ ਏ ਪਹਿਲਾਂ ਨਾਲੋਂ ਥੋੜੀ ਬਹੁਤ।
ਨਾ ਕਾਹਨੂੰ ਜਾਂਦੀ ਜੇ। ਚੱਲ ਕੋਈ ਨੀ।